देखिए, मैं समझता हूं कि ये एक नेशनल इश्यू है जब कहीं भी कोई आतंकवादी घटना होती है ब्लास्ट हुआ है दिल्ली देश की राजधानी वहां पे हुआ है उसकी प्रॉपर थॉरो इन्वेस्टिगेशन जो है वो होनी चाहिए और उसके लिए पंजाब सरकार पंजाब पुलिस हर तरह की सेंट्रल एजेंसी के साथ सहयोग करने के लिए तैयार है क्योंकि पंजाब खुद पंजाब ने बड़ा लंबा समय आतंकवाद का जो संताप है वो भोगा है सो हम इस चीज को बड़े अच्छे से जानते हैं समझते हैं दिल में दर्द है और मैं चाहूंगा कि ये इस बार तो हो गया लेकिन केंद्र सरकार को मोदी गवर्नमेंट को इसके लिए विशेष कार्य करना चाहिए ताकि आगे से ऐसी कोई दुर्घटना ना हो अगर फरीदाबाद में क्विंटलों विस्फोटक पाया जाएगा तो दैट मीन्स कहीं ना कहीं इंटेलिजेंस uh, फेलियर तो रहा है कि इतना विस्फोटक सामान दिल्ली के पास कैसे पहुंच गया सो so मैं समझता हूं कि इसकी एक थॉर इन्वेस्टिगेशन जरूर पंजाब सरकार उसके लिए सहयोग करने के लिए तैयार थी है और रहेगी 300 किलो अभी भी जो नहीं मिला है जो विस्फोटक पदार्थ तो है उसे लेकर के आती देखिए वही तो मैं कह रहा हूँ ना जी की देखिये इन्वेस्टिगेशन में ना आप इन्वॉल्व है ना मैं इन्वॉल्व हूँ हम तो सिर्फ और सिर्फ भारत सरकार को उनकी एजेंसीज को हम तो अपील ही कर सकते हैं एक नागरिक होने के नाते कि आप इस पे और सतर्कता से और 360 डिग्रीज़ इसके ऊपर जो है कार्रवाई और जांच करें ताकि ऐसा दर्दनाक हादसा मुड़ के द्वारा देश की धरती पे ना हो सके सर फिरोजपुर में कल जो घटना पे नेता को गोली मार दी गई कत्ल कर दिया गया है उसे लेकर क्या कहना चाहिए देखिये पंजाब सरकार और पंजाब पुलिस इस मामले में या कोई भी ऐसा लॉ एंड ऑर्डर का इशू था उसके लिए बड़ी सीरियस है और उसके लिए जो जो भी सख्त सख्त कदम वो उठाए गए हैं और उठाए जाते रहेंगे मैं एश्योर करना चाहता हूं कि किसी को भी अगर कोई ऐसी बात होती है किसी को डरने घबराने की जरूरत नहीं पुलिस को इन्फॉर्म किया जाए अगर किसी को भी थ्रेट भी आती है पंजाब पुलिस उस पे ऊपर बड़ी सतर्तता से ऊपर काम करेगी मामला सामने आया मैंने जो मैंने पहले कहा जी वही मैं अब कह रहा हूं कि अगर ऐसी कोई बात होती है या किसी को पता लगता है कोई एक्सट्रॉशन कॉल आती है तो वो ਇਮੀਡੀਏਟਲੀ ਪੁਲਿਸ ਕੋ ਇਨਫੋਰਮ ਕਰੇ ਆਪ ਉਸ ਤੇ ਕਾਰਵਾਈ ਕਰੇਗੇ ਔਰ ਲਾ ਐਂਡ ਆਰਡਰ ਕਿਸੇ ਵੀ ਹਾਲਤ ਮੇ ਖਰਾਬ ਨਹੀਂ ਹੋਣੇ ਦਿਆ ਜਾਏਗਾ ਤਰ ਤਰਮ ਜਿੱਤ ਤੋਂ ਬਾਅਦ ਜਸ਼ਨ ਮਨਾਏ ਗਏ ਉੱਥੇ ਹੀ ਜਲੰਧਰ ਸੈਂਟਰਲ ਦੇ ਜਿਹੜੇ ਇੰਚਾਰਜ ਥਾਪੇ ਗਏ ਨੇ ਆਮ ਆਦਮੀ ਪਾਰਟੀ ਵੱਲੋਂ ਉਹ ਕਹਿੰਦੇ ਵੀ ਹੁਣ ਜਲੰਧਰ ਜਿਮਨੀ ਚੋਣਾ ਹੋਣਗੇ ਹੋਣਗੇ ਜਿਮਨੀ ਚੋਣਾ ਉਹ ਪਟੀਸ਼ਨ ਨਹੀਂ ਤਾਂ ਉਹਨਾਂ ਦਾ ਮੈਂ ਤਾਂ ਮੇਰੇ ਕੋਲ ਤਾਂ ਇਹ ਜੀ ਕੋਈ ਇਨਾ ਪਾਰਟਿਕੂਲਰ ਸਰਕਾਰ ਕੋਈ ਇਹ ਜੀ ਕੋਈ ਇਹ ਜੀ ਗੱਲ ਆਈ ਨਹੀਂ ਹੈਗੀ ਜੀ ਪਤਾ ਨਹੀਂ ਉਹਨਾਂ ਨੇ ਮੀਡੀਆ ਨਾਲ ਰੂਬਰੂ ਕੀ ਕਿਹਾ ਜਿਮਲੀ ਚੋਣਾ ਹੁਣ ਜਲੰਧਰ ਚ ਹੋਣੀ ਹੈ ਜਲਦੀ ਨਹੀਂ ਦੇਖੋ ਇਹ ਇਹਦੇ ਇਹਦੇ ਬਾਰੇ ਮੈਂ ਕੁਝ ਵੀ ਹਜੇ ਕੁਝ ਕਹਿਣਾ ਨਹੀਂ ਜੀ ਜੈਂਟਲ ਐਨਾਲਿਸ ਕੋਈ ਸਰਕਾਰ ਵੱਲੋਂ ਜਾਂ ਕੋਈ ਪਾਰਟੀਕਲ ਰਿਸਰਚ ਨਹੀਂ ਹੋਇਆ ਤਾਂ ਇਹਦੇ ਬਾਰੇ ਕੁਝ ਵੀ ਕਹਿਣਾ ਮੈਂ ਸਮਝਦਾ ਕਿ ਹਜੇ ਠੀਕ ਨਹੀਂ ਹੈ ਅਸੀਂ ਸਾਡਾ ਫੋਕਸ ਸਾਡਾ ਮਕਸਦ ਹੈ ਜਿਹੜਾ ਉਹ ਡਵੈਲਪਮੈਂਟ ਕਰਨਾ ਹੈ ਉਹ ਚਾਹੇ ਇਲੈਕਸ਼ਨ ਹੋਵੇ ਜਾਂ ਨਾ ਹੋਵੇ ਉਹ ਅਸੀਂ ਕਰ ਰਹੇ ਹਾਂ ਸਰ ਅਭੀ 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 ਪਟਲ ਉਹ ਬੋਲ ਕੇ ਕਹਿੰਦੇ ਕਿ ਇਹ ਪਹਿਲੇ ਆਤੰਗਵਾਦ ਦੌਰ تھا ਔਰ ਅਬ ਗੈਂਗਸਟਰਵਾਦ ਦੌਰ ਹੈ ਕਿ ਪੰਜਾਬ ਮੇ ਲਾਅ ਐਂਡ ਆਰਡਰ ਸਿਸਟਮ ਕੀ ਬਿਲਕੁਲ ਜੋ ਖਰਾਬ ਹੋ ਚੁੱਕੀ ਹੈ ਔਰ ਸ਼ਰੇਮ ਆ ਰਹੇ ਕਿਤੇ ਪਹਿਲੇ ਐਸੇ ਮੇਲੇ ਨਹੀਂ ਲੱਗਦੇ ਤੇ ਹੁਣ ਮੇਲੇ ਲੱਗ ਰਹੇ ਨੇ ਦੇਖੋ ਇਸ ਤਰ੍ਹਾਂ ਹੈ ਕਿ ਮੈਂ ਕਾਂਗਰਸ ਪਾਰਟੀ ਨੂੰ ਬੀਬੀ ਰਜਿੰਦਰਪਾਲ ਭਟੜਜੀ ਇਹ ਕਹਿ ਕੇ ਗਏ ਨੇ ਮੈਂ ਉਹਨਾਂ ਨੂੰ ਕਹਿਣਾ ਚਾਹਾਂਗਾ ਕਿ ਇਹ ਅਤਵਾਦ ਦਾ ਦੌਰ ਬੜਾ ਲੰਮਾ ਸਮਾਂ ਪੰਜਾਬ ਦੇ ਉੱਪਰ ਸੰਢਾਇਆ ਹੈ ਗੈਂਗਸਟਰਾਂ ਦੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਗੈਂਗਸਟਰ ਕੀ ਦੀ ਪਦੈਸ਼ ਹੈ ਉਹ ਅੱਜ ਤਾਂ ਪੈਦਾ ਨਹੀਂ ਹੋਗੇ ਉਹ ਲੰਮਾ ਸਮਾਂ ਕਾਂਗਰਸ ਤੇ ਅਕਾਲੀ ਦਲ ਭਾਜਪਾ ਦੀਆਂ ਸਰਕਾਰਾਂ ਨੇ ਉਹਨਾਂ ਨੂੰ ਪੈਦਾ ਕੀਤਾ ਅਸੀਂ ਤਾਂ ਪੰਜਾਬ ਤਾਂ ਉਹਦੇ ਅਜੇ ਕੰਡੇ ਚੁਗ ਰਿਹਾ ਹੈ ਹੁਣ ਆ ਜਿਹੜੀ ਤਰਨਤਾਰ ਦੀ ਵੀ ਇਲੈਕਸ਼ਨ ਹੋ ਕੇ ਹਟੀ ਐ ਤੁਸੀਂ ਇਹ ਦੇਖੋ ਕਿ ਇੰਨਾ ਸ਼ਰਮਨਾਕ ਵਰਤਾਰਾ ਰਿਹਾ ਐ ਸੁਖਬੀਰ ਸਿੰਘ ਬਾਦਲ ਦਾ ਔਰ ਅਕਾਲੀ ਦਲ ਦਾ ਕਿ ਉਹਨਾਂ ਨੂੰ ਆਪ ਦਾ ਕੋਈ ਕੋਈ ਵਰਕਰ ਤਾਂ ਨਹੀਂ ਮਿਲਿਆ ਉਹਨਾਂ ਨੂੰ ਇੱਕ ਗੈਂਗਸਟਰ ਦੀ ਸੱਸ ਨੂੰ ਉਹਨਾਂ ਨੇ ਬਾਹਰੋਂ ਲਿਆ ਕੇ ਉਸ ਹਲਕੇ ਦੇ ਵਿੱਚ ਉਤਾਰਿਆ ਤੇ ਮਹੀਨਿਆਂ ਬਧੀ ਉਹ ਗੈਂਗਸਟਰਸ ਜਿਹੜਾ ਉਹ ਲੋਕਾਂ ਨੂੰ ਸਰਪੰਚਾਂ ਨੂੰ ਐਮਸੀਆ ਨੂੰ ਮੋਤਬਰ ਵਿਅਕਤੀਆਂ ਨੂੰ ਤਰਨ ਤਰਨ ਹਲਕੇਦਿਆਂ ਨੂੰ ਉਹ ਡਰਾਉਂਦਾ ਰਿਹਾ ਧਮਕਾਉਂਦਾ ਰਿਹਾ ਧਮਕੀਆਂ ਦਿੰਦਾ ਰਿਹਾ ਜਾਨੋ ਮਾਰਨ ਦੀਆਂ ਤੇ ਇਹ ਗੱਲ ਹੈ ਜਿਹੜੀ ਇਹ ਬਿਯੋਂਡ ਡਾਊਟ ਪ੍ਰੂਵ ਹੋ ਚੁੱਕੀ ਕਿ ਉਹਨਾਂ ਦਾ ਜਿਹੜਾ ਆਈਟੀ ਸੈੱਲ ਦਾ ਜੋ ਇੰਚਾਰਜ ਸੀ ਨਛੱਤਰ ਗਿੱਲ ਉਹ ਆਪ ਜਾ ਕੇ ਲੋਕਾਂ ਦੇ ਨਾਲ ਆਪਦੇ ਫੋਨ ਤੋਂ ਉਹ ਗੈਂਗਸਟਰ ਬਾਠ ਜਿਹੜਾ ਬਾਹਰ ਬੈਠਾ ਹੈ ਉਹਦੇ ਨਾਲ ਗੱਲ ਕਰਾਉਂਦੇ ਸੀ ਤੇ ਡਰਾਇਆ ਤੁਮ ਕਾਇ ਜਾਂਦਾ ਸੀ ਕਿਤੇ ਸੁਖਵੀਰ ਬਾਦਲ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਉਹ ਉਹਨਾਂ ਕੋਲ ਅਕਾਲੀ ਦਲ ਕੋਲ ਕੀ ਕੋਈ ਵਰਕਰ ਨਹੀਂ ਬਚਿਆ ਗੈਂਗਸਟਰ ਪਹਿਲਾਂ ਤਾਂ ਪਿਛਲੇ 10 ਸਾਲ ਦੇ ਰਾਜ ਭਾਗ ਦੇ ਵਿੱਚ ਉਹਨਾਂ ਨੇ ਗੈਂਗਸਟਰਿਜ਼ਮ ਪੈਦਾ ਕੀਤਾ ਗੁੰਡਾਤੰਤਰ ਪੈਦਾ ਕੀਤਾ ਉਹਨਾਂ ਤੋਂ ਗਲਤ ਕੰਮ ਕਰਾਉਣ ਦੇ ਲਈ ਤੇ ਹੁਣ ਉਸ ਤੋਂ ਵੀ ਦੋ ਕਦਮ ਅੱਗੇ ਵੱਧ ਕੇ ਆਪਦੇ ਕੈਂਡੀਡੇਟ ਵੱਜੋਂ ਅਕਾਲੀ ਦਲ ਨੇ ਔਰ ਸੁਖਵੀਰ ਬਾਦਲ ਨੇ ਉਹਨਾਂ ਨੂੰ ਫੀਲਡ ਦੇ ਵਿੱਚ ਉਤਾਰਨਾ ਸ਼ੁਰੂ ਕਰ ਦਿੱਤਾ ਅਕਾਲੀ ਦਲ ਦਾ ਕੰਪਲੀਟ ਗੁੰਡਾਕਰਨ ਹੈ ਜਿਹੜਾ ਉਹ ਸੁਖਵੀਰ ਬਾਦਲ ਨੇ ਇਸ ਇਲੈਕਸ਼ਨ ਦੇ ਵਿੱਚ ਕਰ ਦਿੱਤਾ ਤੇ ਇਹ ਇੰਨਾ ਨਿੰਦਣਯੋਗ ਤੇ ਇੰਨਾ ਭਿਆਨਕ ਪਾਸੇ ਇਹਨਾਂ ਨੇ ਪੰਜਾਬ ਦੀ ਰਾਜਨੀਤੀ ਨੂੰ ਤੋੜ ਦਿੱਤਾ ਕਿ ਜਿੱਥੇ ਇੱਕ ਪਾਸੇ ਹੱਥ ਜੋੜ ਕੇ ਪਿਆਰ ਨਾਲ ਤੇ ਕੰਮ ਦੇ ਆਧਾਰ ਤੇ ਅਸੀਂ ਵੋਟ ਮੰਗਦੇ ਆ ਇਹ ਧਰਾਤਮਕਾ ਕੇ ਲੋਕਾਂ ਨੂੰ ਜਾਨੋਂ ਮਾਰਦੇ ਧਮਕੀਆਂ ਦੇ ਕੇ ਇਹ ਵੋਟਾਂ ਮੰਗਦੇ ਨੇ ਸਾਬਤ ਕੀ ਕਰਨਾ ਚਾਹੁੰਦੇ ਨੇ ਇਹ ਇਹ ਤਾਂ ਇੱਕ ਗੱਲ ਬੜੀ ਸਪਸ਼ਟ ਹੈ ਕਿ ਅਕਾਲੀ ਦਲ ਜੜੋਂ ਖਤਮ ਹੋ ਚੁੱਕਿਆ ਸਿਰਫ ਔਰ ਸਿਰਫ ਆਪਦੀ ਸਿਆਸੀ ਹੋਣਦ ਬਚਾ ਕੇ ਰੱਖਣਾ ਚਾਹੁੰਦੇ ਨੇ ਉਹ ਗੈਂਗਸਟਰਾਂ ਨੂੰ ਗੁੰਡਿਆਂ ਬਦਮਾਸ਼ਾਂ ਨੂੰ ਇਲੈਕਸ਼ਨਾਂ ਦੇ ਵਿੱਚ ਟਿਕਟਾਂ ਦੇ ਕੇ ਤਾਂ ਕਿ ਉਹਨਾਂ ਨੂੰ ਡਰਾ ਧਮਕਾ ਕੇ ਉਹਨਾਂ ਤੋਂ ਉਹਨਾਂ ਦੇ ਜ਼ਰੀਏ ਵੋਟਾਂ ਲਈਆਂ ਜਾ ਸਕਣ ਮੈਂ ਸਪਸ਼ਟ ਕਰ ਦੇਣਾ ਚਾਹੁੰਦਾ ਸੁਖਵੀਰ ਬਾਦਲ ਨੂੰ ਕਿ ਜੋ ਪਹਿਲਾਂ ਵੀ ਪਰਚੇ ਦਰਜ ਹੋਏ ਨੇ ਜੋ ਧਮਕੀਆਂ ਮਿੜੀਆਂ ਸੀ ਆ ਉਹਨਾਂ ਦੇ ਜੋ ਕੰਚਨਪ੍ਰੀਤ ਦੇ ਉੱਪਰ ਔਰ ਬਾਕੀ ਜਣਿਆਂ ਦੇ ਉੱਪਰ ਜੋ ਪਰਚੇ ਦਰਜ ਹੋਏ ਨੇ ਡਿਟੇਲ ਦੇ ਵਿੱਚ ਉਹਨਾਂ ਦੀ ਜਾਂਚ ਪੜਤਾਲ ਹੋਊਗੀ ਬਲਕਿ ਮੈਂ ਤਾਂ ਆਮ ਆਦੀ ਪਾਰਟੀ ਦਾ ਇੱਕ ਨਿਮਾਣਾ ਜਿਹਾ ਵਰਕਰ ਹੋਣ ਦੇ ਨਾਤੇ ਮੈਂ ਤਾਂ ਸਰਕਾਰ ਨੂੰ ਵੀ ਇਹ ਬੇਨਤੀ ਕਰੂੰਗਾ ਔਰ ਸਮੁੱਚੇ ਪੰਜਾਬ ਨੂੰ ਮੈਂ ਕਹੂੰਗਾ ਕਿ ਇਸ ਗੱਲ ਦੇ ਵਿੱਚ ਅੱਜ ਗਹਿਣ ਜਾਂਚ ਜਿਹੜੀ ਉਹ ਹੋਣੀ ਚਾਹੀਦੀ ਹੈ ਕਿ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਦੇ ਇਹਨਾਂ ਗੈਂਗਸਟਰਾਂ ਦੇ ਨਾਲ ਆ ਇਹਨਾਂ ਗੁੰਡਾ ਅੰਸਰਾਂ ਦੇ ਨਾਲ ਕੀ ਸੰਬੰਧ ਨੇ ਡਿਟੇਲਡ ਜਾਂਚ ਹੋਣੀ ਚਾਹੀਦੀ ਹੈ ਸੱਟ ਬਣਨੀ ਚਾਹੀਦੀ ਹੈ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ ਚਾਹੀਦਾ ਇਹ ਕਤਈ ਬਰਦਾਸ਼ਤ ਨਹੀਂ ਕੀਤਾ ਜਾਊਗਾ ਆਮ ਆਦਮੀ ਪਾਰਟੀ ਦੀ ਭਗਵੰਤਪਾਲ ਸਰਕਾਰ ਦੇ ਵਿੱਚ ਕਿ ਇਹੋ ਜਿਹੇ ਗੁੰਡਾ ਅੰਸਰ ਨੇ ਜਿਹੜੇ ਉਹ ਜੇਲ੍ਹਾਂ ਦੇ ਵਿੱਚ ਹੋਣ ਦੀ ਬਜਾਏ ਉਹ ਇਲੈਕਸ਼ਨਾਂ ਦੇ ਫੀਲਡ ਦੇ ਵਿੱਚ ਹੋਣ ਤੇ ਡਰਾਤਮਕਾ ਕੇ ਲੋਕਾਂ ਤੋਂ ਵੋਟਾਂ ਲੈਣਾ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਇਹੋ ਜਿਹੇ ਲੋਕਾਂ ਨੂੰ ਮੂੰਹ ਤੋੜ ਦਾ ਜਵਾਬ ਹੈ ਜਿਹੜਾ ਉਹ ਤਰਨਤਾਰ ਦੇ ਲੋਕਾਂ ਨੇ ਵੀ ਦਿੱਤੇ ਤੇ ਆਉਣ ਵਾਲੀ ਹਰ ਇਲੈਕਸ਼ਨ ਦੇ ਵਿੱਚ ਕੋਈ ਵੀ ਪਾਰਟੀ ਜਿਹੜੀ ਗੁੰਡਾ ਅੰਸਰਾਂ ਨੂੰ ਪ੍ਰੋਮੋਟ ਕਰੂਗੀ ਗੈਂਗਸਟਰਾਂ ਨੂੰ ਪ੍ਰੋਮੋਟ ਕਰੂਗੀ ਉਹਨਾਂ ਨੂੰ ਮੂੰਹ ਤੋੜ ਜਵਾਬ ਦੇਣ ਦਾ ਕੰਮ ਹੈ ਜਿਹੜਾ ਉਹ ਆਪਾਂ ਸਾਰਿਆਂ ਨੇ ਰਲ ਮਿਲ ਕੇ ਕਰਨਾ ਹੈ ਸਪਸ਼ਟ ਕਰ ਦੇਣਾ ਚਾਹੁੰਦਾ ਇੱਕ ਵਾਰੀ ਫੇਰ ਤੋਂ ਕਿ ਸੁਖਬੀਰ ਬਾਦਲ ਦੇ ਗੈਂਗਸਟਰਾਂ ਦੇ ਨਾਲ ਤਾਲੁਕਤ ਨਹੀਂ ਜਿਹੜੇ ਗੈਰੇ ਰਿਸ਼ਤੇ ਨੇ ਜਿਹੜੇ ਘੋਖੜੀ ਅੱਜ ਹੋਏ ਪਏ ਨੇ ਉਹਦੀ ਜਾਂਚ ਹੋਣੀ ਚਾਹੀਦੀ ਹੈ ਕਰਵਾਵਾਂਗੇ ਤੇ ਚਾਹੇ ਕੋਈ ਜਿੰਨਾ ਮਰਜੀ ਵੱਡਾ ਹੋਵੇ ਛੋਟਾ ਹੋਵੇ ਜਿਹੜਾ ਪੰਜਾਬ ਦਾ ਲਾਅ ਆਂਡਰ ਖਰਾਬ ਲਾਅ ਆਂਡਰ ਖਰਾਬ ਕਰਨ ਦੇ ਲਈ ਇੰਨਾ ਕੁ ਵੀ ਜ਼ਿੰਮੇਵਾਰ ਹੋਊਗਾ ਚਾਹੇ ਉਹ ਖੁਦ ਸੁਖਵੀਰ ਸਿੰਘ ਬਾਦਲੀ ਕਿਉਂ ਨਾ ਹੋਵੇ ਉਹਨਾਂ ਨੂੰ ਉਹਨਾਂ ਦੇ गुनाह की सजा मान सरकार वालों दी जाऊगी अच्छा सर कोई नेता अभी कोई जिम्मेदारी नहीं उठा रहे या कांग्रेस फीडिंग के खिलाफ नहीं बोल रहे राजा लेकिन भारत भूषण आशु ने कहा है कि एक नैरेटिव सेट किया गया था वहां पर उपचुनाव में जिस दौरान कांग्रेस को हार का सामना करना पड़ा और कह रहे कि की वर्करों को वह कोई दोष ना दे तो ऐसे में लग रहा है अभी भी कांग्रेस में जो दरार है वो लगातार बढ़ रही है कांग्रेस तो हालांकि नाच ना जाने आंगन टेढ़ा ਅੰਗੂਰ ਖੱਟੇ ਨੇ ਸੋ ਇਸ ਕਰਕੇ ਉਹ ਬਾਕੀ ਲੋਕਾਂ ਨੂੰ ਦੋਸ਼ੀ ਹੈ ਜਿਹੜਾ ਉਹ ਦੂਜੀਆਂ ਪਾਰਟੀਆਂ ਨੂੰ ਉਹ ਦੋਸ਼ੀ ਕਹਿੰਦੇ ਨੇ ਪਰ ਕਾਂਗਰਸ ਦਾ ਵजूद ਹੈ ਜਿਹੜਾ ਅੱਜ ਕੱਲੇ ਪੰਜਾਬ ਦੇ ਵਿੱਚੋਂ ਨਹੀਂ ਪੂਰੇ ਦੇਸ਼ ਦੇ ਵਿੱਚੋਂ ਖਤਮ ਹੋ ਚੁੱਕਿਆ ਇਹ ਪੰਜਾਬ ਦੀ ਤਰਨ ਤਰਨ ਇਲੈਕਸ਼ਨ ਨੇ ਵੀ ਦੱਸ ਦਿੱਤਾ ਕਿ ਜਿੱਥੇ ਚੌਥੇ ਨੰਬਰ ਤੇ ਆਏ ਨੇ ਔਰ ਬਿਹਾਰ ਨੇ ਵੀ ਦੱਸ ਦਿੱਤਾ ਕਿ ਜਿੱਥੇ ਸੂਪੜਾ ਸਾਫ ਹੈ ਉਹ ਕਾਂਗਰਸ ਦਾ ਹੋ ਚੁੱਕਿਆ ਸੋ ਇਸ ਕਰਕੇ ਉਹ ਆਪਦੇ ਅੰਦਰ ਝਾਤ ਮਾਰਨ ਕਿ ਇਹ ਜੇ ਕਿਹੜੇ ਕਾਰਨ ਮੇਰ ਕਰਤੂਤਾ ਕਾਂਗਰਸ ਪਾਰਟੀ ਕਰਦੀ ਰਹੀ ਹੈ ਜਿਹਦੀ ਵਜ੍ਹਾ ਕਰਕੇ ਉਹਨਾਂ ਦਾ ਸੁਪੜਾ ਸਾਫ ਜਿਹੜਾ ਉਹ ਦੇਸ਼ ਦੀ ਧਰਤੀ ਤੋਂ ਹੁੰਦਾ ਜਾ ਰਿਹਾ ਹੈ ਰਾਜਾ ਬਰੀਕੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਤਾਂ ਕੀ ਅਭੀ ਕੋਈ ਐਕਸ਼ਨ ਹੋਗਾ ਕਿਉਂਕਿ ਉਹਨਾਂ ਨੇ ਉਹਨਾਂ ਨੇ ਸਮੇਂ ਮੰਗਾ ਥਾ ਬਿਹਾਰ ਦੇਖੀ ਐਸਾ ਹੈ ਕਿ ਜੋ ਕਮਿਸ਼ਨ ਕੇ ਪਾਸ ਬਾਤ ਚਲੀ ਗਈ ਕਮਿਸ਼ਨ ਇੱਕ ਕੋਸੀ ਜੁਡੀਸ਼ੀਅਲ ਬਾਡੀ ਹੈ ਮੈਟਰ ਸਬਜੁਡੀਸ਼ੀਅਲ ਹੈ ਲੇਕਿਨ ਹਮ ਇੱਕ ਚੀਜ਼ ਬੜੀ ਸਪਸ਼ਟ ਕਰ ਦੇਣਾ ਚਾਹਤੇ ਹਾਂ ਕਿ ਕੋਈ ਵੀ ਵਿਅਕਤੀ चाहे वो किसी भी पार्टी का हो कितना मर्जी बड़ा छोटा होए अगर किसी वर्ग की किसी मजहब की किसी फिरके की भावनाओं को आहत करेगा उनको ठेस पहुंचाएगा तो उसको बख्शा नहीं जाना चाहिए राजा वड़िंग ने जिस तरह से दलित समाज के के ऊपर ठेस पहुंचाई उनके मान सम्मान के बारे में आपत्तिजनक शब्द कहे उनको भी उनकी सजा मैं बिलीव करता हूं कि कमीशन की ऐसी कमीशन की तरफ से जरूर मिलेगी आखिरी आर्मी जनरल थे उन्हें पूरी पावर दे दी गई पाकिस्तान में उनके खिलाफ वहां पर विरोध भी जरूर हो रहा है लग रहा है क्योंकि पंजाब बॉर्डर से हमेशा पाकिस्तान हरकतें नकत नजर आया है पाकिस्तान की फौज जो वहां से आ, शर्टर देती नजर आई है वो ना या है। एक तो है कि पाकिस्तान में हमेशा से कहीं ना कहीं मिलिट्री का रहा है। अब ऐसी पावर्स दे देनी जहाँ पे मिलिट्री ऑलरेडी डेमोक्रेसी सिर्फ नाम की है आ, आ, उनको मिलिट्री को कम्प्लीट पावर्स दे, दे देनी तो मैं समझता हूँ कि ये आ, अकेले भारत के लिए नहीं ये पूरे के पूरे रीजन के लिए ये एक इश्यू है ये चिंता का विषय है कि, आ, कि कोई भी शांति जो है वो इस पूरे के पूरे रीजन की कभी खराब ना हो लेकिन मैं ये भी स्पष्ट कर देना चाहूंगा कि भारत की 140 करोड़ जनता कोई भी ऐसा आ, देश के साथ कोई भी देश ऐसा सोचेगा कोई भी आर्मी सोचेगी कि देश की प्रभुता के साथ देश की अखंडता के साथ आ, खेलने का अगर काम करे तो उसको मुंह तोड़ जवाब देश की जनता देगी